ਤੇ ਉਹਦੇ ਤੇ ਵੀ ਜਿਹੜੀ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ। ਜਿਵੇਂ ਹੁਣ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਸੀਗੀ, ਜੋ ਬੱਚੇ ਦੇ ਨਾਲ ਜੋ ਵਾਪਰਿਆ ਹੈ, ਉਸ ਸਮੇਂ ਜਿਹੜੇ ਪੁਲਿਸ ਡਿਪਾਰਟਮੈਂਟ ਦੇ ਬੰਦੇ ਨੇ ਉਸ ਨੂੰ ਫੜਿਆ ਤੇ ਲਾਸ਼ ਦੇਖੀ ਸੀ, ਉਸ ਦਾ ਵੀ ਇੱਕ ਬਿਆਨ ਆਇਆ ਕਿ ਮੇਰੇ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ ਤੇ ਮੈਂ 2 ਜਾਂ 3 ਦਿਨ ਤੋਂ ਹਾਲੇ ਤੱਕ ਰੋਟੀ ਵੀ ਨਹੀਂ ਖਾ ਪਾਇਆ, ਕਿਉਂਕਿ ਮੈਂ ਉਸ ਬੱਚੇ ਦੀ ਜੀਭ ਕੱਟੀ ਹੋਈ ਤੇ ਉਸ ਦੀ ਹਾਲਤ ਦੇਖ ਕੇ ਮੇਰਾ ਸਰੀਰ ਹੈ ਜਿਹੜਾ ਉਹ ਝੰਜੋੜਿਆ ਗਿਆ ਤੇ ਮੈਂ ਉਸ ਚੀਜ਼ ਦੇ ਵਿੱਚੋਂ ਹਜੇ ਤੱਕ ਜਿਹੜਾ ਬਾਹਰ ਨਹੀਂ ਆ ਸਕਿਆ। ਤੇ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਵੇਂ ਕਿ ਅਸੀਂ ਲਗਾਤਾਰ ਦੇਖਦੇ ਆ ਰਹੇ ਹਾਂ, ਪਰਿਵਾਰ ਦਾ ਬੁਰਾ ਹਾਲ ਹੈ, ਪ੍ਰਸ਼ਾਸਨ ਕੋਲ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਿੱਥੇ ਪ੍ਰਵਾਸੀਆਂ ਦੇ ਲਈ ਪ੍ਰਸ਼ਾਸਨ ਇਕਜੁੱਟ ਹੋ ਕੇ ਕੰਮ ਕਰ ਰਿਹਾ, ਉੱਥੇ ਹੀ ਸਾਡੇ ਕਈ ਸਿੱਖ ਜਥੇਬੰਦੀਆਂ ਤੇ ਸਾਡੇ ਕਈ ਪਿੰਡਾਂ ਦੇ ਸਰਪੰਚ ਤੇ ਪੰਚਾਂ ਨੇ ਵੀ ਮਤੇ ਪਾਏ ਨੇ। ਇਸ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
ਮਾਨਸਾ ਤੋਂ ਜੀ, ਰਜਿੰਦਰ।
ਜੀ, ਸਤਿ ਸ਼੍ਰੀ ਅਕਾਲ ਜੀ। ਤੇ ਸਰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਤਿ ਸ੍ਰੀ ਅਕਾਲ। ਦੇਖੋ ਜੀ, ਜਿਹੜੀ ਇਹ ਮਤਲਬ ਹੁਸ਼ਿਆਰਪੁਰ ਵਾਲੀ ਘਟਨਾ ਹੈ ਨਾ, ਜਿਹੜੇ ਬੱਚੇ ਨਾਲ ਦਰਿੰਦਗੀ, ਉਸ ਤੋਂ ਬਾਅਦ ਮਰਡਰ, ਉਸ ਤੋਂ ਬਾਅਦ ਮਤਲਬ ਜਿਹੜੀ ਡੈੱਡ ਬੋਡੀ ਹੈ ਉਹਦੇ ਨਾਲ ਵੀ ਛੇੜਛਾੜ, ਇਹ ਬਹੁਤ ਹੀ ਘਿਨਾਉਣੀ ਤੇ ਨਿੰਦਣਯੋਗ ਕਾਰਵਾਈ ਹੈ ਜਿਹੜੀ ਉਸ ਦੋਸ਼ੀ ਬੰਦੇ ਨੇ ਕੀਤੀ ਹੈ।
ਜੀ, ਜੀ। ਹੂੰ
ਅਸੀਂ ਇਸ ਦਾ ਸਾਰਾ ਪੰਜਾਬ ਮੰਗ ਕਰਦਾ ਵੀ ਉਹਨੂੰ ਵੱਧ ਤੋਂ ਵੱਧ ਜਿਹੜੀ ਕਠਨ ਤੋਂ ਕਠਨ ਸਖਤ ਸਜ਼ਾ ਉਹ ਦਿੱਤੀ ਜਾਵੇ, ਕਿਉਂਕਿ ਮਾਨਯੋਗ ਸਾਡੀਆਂ ਕੋਰਟਾਂ ਦੇ ਵਿੱਚ ਵੀ ਕਾਫੀ ਪ੍ਰਾਵਧਾਨ ਨੇ।
ਹੂੰ ਹੂੰ ਜੀ।
ਜੇ ਆਪਾਂ ਮਤਲਬ ਕੋਈ ਵੀ ਬੰਦਾ ਡੈੱਡ ਬੋਡੀ ਨਾਲ ਮਤਲਬ ਛੇੜਛਾੜ ਕਰਦਾ, ਉਹਦੀ ਵਾਸਤੇ ਸਜ਼ਾ ਵੱਖਰੀ ਹੋਰ ਨਾਲ ਜੁੜ ਜਾਂਦੀ ਹੈ।
ਹੂੰ ਹੂੰ
ਜੇ ਕੋਈ ਬਰਬਰਤਾ ਕਰਦਾ, ਉਹਦੇ ਨਾਲ ਸਜ਼ਾ ਹੋਰ ਜੁੜ ਜਾਂਦੀ ਹੈ। ਤੇ ਜੇ ਕੋਈ ਮਤਲਬ ਇਸ ਤਰ੍ਹਾਂ ਦਾ ਕੋਈ ਜਿਸਮਾਨੀ ਅਣਮਨੁੱਖੀ ਜਿਹੜਾ ਮਤਲਬ ਵਤੀਰਾ ਉਹ ਅਪਣਾਉਂਦਾ, ਉਹਦੇ ਨਾਲ ਸਜ਼ਾ ਹੋਰ ਜੁੜ ਜਾਂਦੀ ਹੈ।
ਹੂੰ ਜੀ। ਹੂੰ
ਇਸ ਕਰਕੇ ਮਤਲਬ ਸਜ਼ਾ ਉਸ ਨੂੰ ਬਹੁਤ ਹੀ ਜ਼ਿਆਦਾ ਸਖਤ ਮਿਲਣ ਦੇ ਨੇ ਜਿਹੜੇ ਉਹ ਸੰਕੇਤ ਮਿਲੀ ਜਾਂਦੇ ਨੇ।
ਹੂੰ
ਦੂਸਰੀ ਗੱਲ ਇਹ ਹੈ ਵੀ ਸਾਰੇ ਭਈਏ ਪੰਜਾਬ ਨੂੰ ਦੋ ਧਿਰਾਂ ਦੇ ਵਿੱਚ ਹੀ ਵੰਡਿਆ ਗਿਆ, ਮਤਲਬ ਵੀ ਪ੍ਰਵਾਸੀ ਇੱਕ ਪੰਜਾਬੀ।
ਜੀ।
ਹੁਣ ਇਸ ਗੱਲ ਦੇ ਉੱਤੇ ਗੱਲ ਆ ਕੇ ਖੜ ਗਈ ਵੀ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਜਿਹੜਾ ਬਾਹਰ ਕੱਢਣ ਦਾ ਜਿਹੜਾ ਮਸਲਾ ਉਹ ਸ਼ੁਰੂ ਹੋ ਗਿਆ।
ਹੂੰ
ਕਾਫੀ ਇਹਦੇ ਨਾਲ ਮਤਲਬ ਕਈ ਸਟੇਸ਼ਨਾਂ ਦੇ ਉੱਤੇ ਕਈ ਹੋਰ ਆਉਣ ਜਾਣ ਹੈ, ਜਿਹੜੀ ਚਹਿਲ ਪਹਿਲ ਹੈ ਉਹ ਵੱਧ ਗਈ ਹੈ।
ਜੀ
ਇਸ ਕਰਕੇ ਲੋਕਾਂ ਨੂੰ ਥੋੜਾ ਜਿਹਾ ਅਪੀਲ ਕਰਦੇ ਹਾਂ ਵੀ ਜਿਹੜਾ ਮਾਹੌਲ ਹੈ ਇਹਨੂੰ ਸ਼ਾਂਤੀਪੂਰਵਕ ਬਣਾਇਆ ਰੱਖਿਆ ਜਾ ਸਕਦਾ ਹੈ। ਕਿਉਂਕਿ ਮੈਡਮ ਇਹ ਹੈ ਵੀ ਸਰਕਾਰ ਤਾਂ ਕਹਿੰਦੀ ਹੈ ਠੀਕ ਹੈ ਵੀ ਸਰਕਾਰ ਦੀਆਂ ਗੱਲਾਂ ਸਰਕਾਰ ਦੇ ਹਿਸਾਬ ਨਾਲ ਕਰਨੀਆਂ ਪੈਂਦੀਆਂ ਨੇ, ਲੋਕ ਨਹੀਂ ਚਾਹੁੰਦੇ, ਲੋਕ ਕਿਸੇ ਨੂੰ ਕੁਝ ਨਹੀਂ ਕਹਿੰਦੇ।
ਜੀ। ਹੂੰ ਹੂੰ
ਜੇ ਕੋਈ ਆਪਣੇ ਆਪ ਆਇਆ ਤਾਂ ਉਹ ਆਪਣੇ ਆਪ ਹੀ ਜਾ ਸਕਦਾ ਹੈ।
ਜੀ ਜੀ ਬਿਲਕੁਲ
ਮਤਲਬ ਕਹਿਣ ਤੋਂ ਭਾਵ ਹੈ ਵੀ ਜਿਹੜੀਆਂ ਪਿਛਲੀਆਂ ਸਾਡੀਆਂ ਸਰਕਾਰਾਂ ਸੀ ਉਹਨਾਂ ਨੇ ਵੋਟਾਂ ਦੇ ਮਾਰਿਆਂ ਨੇ ਇੱਥੇ ਇਹਨਾਂ ਦੀਆਂ ਵੋਟਾਂ ਬਣਵਾਤੀਆਂ, ਇਹਨਾਂ ਨੂੰ ਘਰ ਦਵਾਤੇ, ਇਹਨਾਂ ਦੇ ਬਿਜ਼ਨਸ ਪ੍ਰਫੁੱਲਤ ਹੋ ਗਏ।
ਜੀ।
ਇਹਦੇ ਕਰਕੇ ਮਤਲਬ ਇਹ ਲੋਕ ਜ਼ਿਆਦਾ ਗਿਣਤੀ ਦੇ ਵਿੱਚ ਇੱਥੇ ਆ ਕੇ ਮਤਲਬ ਰਿਹਾਇਸ਼ ਇਹਨਾਂ ਨੇ ਕਰ ਲਈ।
ਜੀ
ਕੁਛ ਇਹਦੇ 'ਚ ਜ਼ਿੰਮੇਵਾਰ ਨੇ ਸਿੱਖ ਜਥੇਬੰਦੀਆਂ ਜਿਹੜੀਆਂ ਅੱਜ ਮੁਖਾਲਫਤ ਕਰਦੀਆਂ ਨੇ ਨਾ, ਉਹ ਵੀ ਜ਼ਿੰਮੇਵਾਰ ਨੇ, ਕਿਉਂਕਿ ਬਹੁਤ ਭਈਏ ਨੇ ਜਿਹੜੇ ਪ੍ਰਵਾਸੀ ਸਾਡੇ ਗੁਰਸਿੱਖ ਦੇ ਚੇਲੇ ਮਤਲਬ ਬਣ ਚੁੱਕੇ ਨੇ, ਨਿਹੰਗ ਸਿੰਘ ਸਾਜ ਰਹੇ ਨੇ।
ਜੀ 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 ਜੀ। ਹੂੰ।
ਮਤਲਬ ਉਹਨਾਂ ਦਾ ਕੀ ਕੀਤਾ ਜਾਊਗਾ ਜੇ ਪਹਿਲਾਂ ਹੀ ਇਹ ਸ਼੍ਰੋਮਣੀ ਕਮੇਟੀ ਵੱਲੋਂ ਇਸ ਤਰ੍ਹਾਂ ਦਾ ਕੋਈ ਜਿਹੜਾ ਸੰਦੇਸ਼ ਹੈ ਜਾਂ ਲੋਕਾਂ ਨੂੰ ਸੁਨੇਹਾ ਦਿੱਤਾ ਜਾਂਦਾ ਵੀ ਮਤਲਬ ਦੂਸਰੇ ਦਾ ਧਰਮ ਹੈ ਜਿਹੜਾ ਆਪਾਂ ਅਪਣਾਉਣਾ ਹੈ, ਉਹ ਉਸ ਤਰੀਕੇ ਨਾਲ ਅਪਣਾਇਆ ਜਾਵੇ, ਤੇ ਉਹਨਾਂ ਨੂੰ ਤਾਂ ਰੋਕਣ ਦੀ ਬਜਾਏ ਇਹ ਆਪਦੇ ਧਰਮ ਦੇ ਲੋਕ ਨੇ ਜਿਹੜੇ ਉਹ ਹੋਰ ਧਰਮਾਂ 'ਚ ਜਾਈ ਜਾਂਦੇ ਨੇ, ਉਹਨਾਂ ਨੂੰ ਰੋਕਣ ਦੀ ਬਜਾਏ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਜਿਹੜੀਆਂ ਹੋ ਗਈਆਂ।
ਜੀ। ਹੂੰ। ਜੀ।
ਇਸ ਕਰਕੇ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀਆਂ ਵੋਟਾਂ ਪਈਆਂ ਨੂੰ 14 ਸਾਲ ਹੋ ਗਏ।
ਹੂੰ। ਹੂੰ। ਜੀ ਜੀ ਜੀ।
ਉਹਦੀਆਂ ਵੋਟਾਂ ਜਲਦੀ ਪੈਣੀਆਂ ਚਾਹੀਦੀਆਂ, ਕਿਉਂਕਿ ਕੁਝ ਬੰਦੇ ਨੇ ਜਿਹੜੇ ਬਜ਼ੁਰਗ ਹੋ ਗਏ, ਕੁਝ ਬੰਦੇ ਚੜ੍ਹਾਈ ਕਰ ਗਏ, ਕੁਝ ਬੰਦੇ ਉਹ ਤੋਂ ਕਿਨਾਰਾ ਕਰ ਗਏ, ਕੁਝ ਬੰਦੇ ਪ੍ਰਦੇਸ਼ਾਂ ਚ ਵਗ ਗਏ।
ਹੂੰ। ਹੂੰ।
ਮਤਲਬ ਇਸ ਕਰਕੇ ਇੱਥੇ ਖਲਾਅ ਹੈ ਜਿਹੜਾ, ਜਿਹੜੀ ਨਵੇਂ ਮਸਲੇ ਨੇ, ਨਵੀਂ ਜਨਰੇਸ਼ਨ ਦੇ ਲੀਡਰ ਆਉਣੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਆਉਣੇ ਹੁੰਦੇ ਆ ਮੈਡਮ।
ਹੂੰ। ਜੀ ਜੀ ਜੀ।
ਉਹਦੀਆਂ ਜਦੋਂ ਵੋਟਾਂ ਨਹੀਂ ਪਈਆਂ, ਇਸ ਕਰਕੇ ਸਾਡੇ ਨਵੀਂ ਲੀਡਰਸ਼ਿਪ ਮਤਲਬ ਪੈਦਾ ਹੀ ਨਹੀਂ ਹੋਣ ਦਿੱਤੀ, ਜਿਹਦੇ ਕਰਕੇ ਜਿਹੜੇ ਨਵੇਂ ਮਸਲੇ ਪੈਦਾ ਹੋਈ ਜਾਂਦੇ ਨੇ ਉਹਨਾਂ ਦੇ ਵਾਸਤੇ ਅਸੀਂ ਫਿਰ ਵਧੀਆ ਜਿਹੜਾ ਉਹਨਾਂ ਦਾ ਹੱਲ ਹੈ ਉਹ ਕਰਨ ਦੇ ਪਿੱਛੇ ਰਹਿ ਜਾਂਦੇ ਆ।
ਹੂੰ। ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਜਲਦੀ ਤੋਂ ਜਲਦੀ ਪੈਣ, ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ, ਕਿਉਂਕਿ ਕੁਝ ਸਿਆਸੀ ਲੋਕ, ਕੁਝ ਏਜੰਸੀਆਂ, ਕੁਝ ਬਾਹਰਲੇ ਜਿਹੜੇ ਏਜੰਸੀਆਂ ਨੇ ਉਹ ਪੰਜਾਬ ਦਾ ਮਾਹੌਲ ਕਦੇ ਵੀ ਮਤਲਬ ਸ਼ਾਂਤੀਪੂਰਵਕ ਨਹੀਂ ਰਹਿਣ ਦੇਣਾ ਚਾਹੁੰਦੀਆਂ।
ਹੂੰ।
ਉਹ ਕੋਈ ਨਾ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਉਹ ਕਰਦੇ ਆ।
ਹੂੰ।
ਇਹ ਤਾਂ ਠੀਕ ਹੈ ਵੀ ਉਹ ਪ੍ਰਵਾਸੀ ਨੇ ਕਾਰਵਾਈ ਕਰਤੀ, ਸਾਰੇ ਪ੍ਰਵਾਸੀਆਂ ਦੇ ਉੱਤੇ ਇਸ ਚੀਜ਼ ਦਾ ਅਸਰ ਪੈ ਗਿਆ। ਗੱਲ ਕਰ ਵੀ ਥੋੜਾ ਜਿਹਾ ਸਾਨੂੰ ਸੂਝ-ਬੂਝ ਤੋਂ ਵੀ ਕੰਮ ਲੈਣਾ ਚਾਹੀਦਾ, ਤਾਂ ਕਿ ਕਈ ਥਾਵਾਂ ਦੇ ਉੱਤੇ ਜਿਹੜੇ ਮਾਹੌਲ ਨੇ ਉਹ ਜ਼ਿਆਦਾ ਗਰਮ ਹੋਏ ਨੇ, ਥੋੜਾ ਜਿਹਾ ਕਈ ਥਾਵਾਂ ਤੇ ਗਾਲੀ ਗਲੋਚ ਜਾਂ ਤੂੰ ਤੂੰ ਮੈਂ ਮੈਂ ਮਤਲਬ ਹੱਥੋਂ, ਇਹ ਚੀਜ਼ਾਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ, ਕਿਉਂਕਿ ਮਤਲਬ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਸੁੱਖ ਸ਼ਾਂਤੀ ਦਾ ਇਹ ਸੰਦੇਹਾ ਦਿੰਦੀ ਹੈ ਤੇ ਸੁੱਖ ਸ਼ਾਂਤੀ ਨਾਲ ਹੀ ਰਹਿਣਾ ਚਾਹੁੰਦੀ ਹੈ।
ਹੂੰ। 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 ਹੂੰ।
ਗੱਲ ਕਰ ਸਾਨੂੰ ਏਜੰਸੀਆਂ, ਸਾਡੀਆਂ ਸਰਕਾਰਾਂ ਵੱਡੀਆਂ ਮਤਲਬ ਇਸ ਸ਼ਾਂਤੀ ਦੇ ਵਿੱਚ ਲਾਂਬੂ ਲਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਅਸੀਂ ਉਹਨਾਂ ਦੀ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਲਾਂਬੂ ਲਾਉਣ ਵਾਲੀ ਸਕੀਮ ਹੈ ਉਹਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
ਹੂੰ। ਜੀ ਬਿਲਕੁਲ। ਪਰ ਉੱਥੇ ਹੀ ਕਈਆਂ ਪਿੰਡਾਂ ਦੇ ਵਿੱਚ ਜਦੋਂ ਸਰਪੰਚਾਂ ਨੇ ਆਪਣੀ ਗਲੀ-ਗਲੀ ਵਿੱਚ ਫੇਰੀ ਲਗਾ ਕੇ, ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਲੋਕ ਹੁੰਦੇ ਨੇ ਕਿ ਵਾਲਾਂ ਦਾ ਜਿਹੜੇ ਸੇਲ ਕਰਦੇ ਨੇ, ਕਿ ਘਰਾਂ ਦੇ ਵਿੱਚ ਵਾਲ ਲੈਣ ਜਾਂਦੇ ਨੇ, ਉਹ ਵੀ ਬਿਹਾਰ ਦੇ ਲੋਕ ਹੁੰਦੇ ਨੇ, ਜਾਂ ਫਿਰ ਕਬਾੜ ਦਾ ਕੰਮ ਜਿਹੜਾ ਕਰਦੇ ਨੇ, ਰੇਹੜੀ ਫੜੀਆਂ ਦਾ ਕੰਮ ਕਰਦੇ ਨੇ, ਉਹ ਇੱਕ ਕਸਬਾ ਜਿਹਾ ਜਿਹੜਾ ਉਹਨਾਂ ਦਾ ਹੈ ਉੱਥੇ ਬਣਿਆ ਹੁੰਦਾ।
ਤੇ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਉਹਨਾਂ ਨੂੰ ਉੱਥੇ ਜਾ ਕੇ ਇੱਕ ਜੇ ਮਕਾਨ ਮਾਲਕ ਨੂੰ ਵੀ ਹਦਾਇਤ ਦਿੱਤੀ ਹੈ ਵੀ ਜਲਦੀ ਤੋਂ ਜਲਦੀ ਇਹਦਾ ਘਰ ਹੈ ਜਿਹੜਾ ਉਹਨੂੰ ਖਾਲੀ ਕਰਵਾਇਆ ਜਾਵੇ। ਤੇ ਜੇ ਉਹਨਾਂ ਨੇ ਸੇਲ ਕੀਤੇ, ਉਹਨਾਂ ਨੇ ਇਹ ਵੀ ਕਿਹਾ ਵੀ ਜਿੰਨੇ ਪੈਸੇ ਤੁਹਾਡੇ ਲੱਗੇ ਅਸੀਂ ਵਾਪਸ ਦਿੰਦੇ ਹਾਂ, ਪਰ ਤੁਸੀਂ ਪੰਜਾਬ ਛੱਡ ਕੇ ਆਪਦਾ। ਉਹ ਉਹਨਾਂ ਨੇ ਫਿਰ ਵਿਰੋਧ ਵੀ ਕੀਤਾ ਕਈਆਂ ਪ੍ਰਵਾਸੀਆਂ ਨੇ ਕਿ ਅਸੀਂ ਇੱਥੇ ਬਿਜ਼ਨਸ ਕੀਤਾ ਹੈ, ਸਾਡਾ ਕੰਮ ਚੱਲ ਰਿਹਾ, ਅਸੀਂ ਉਸ ਨੂੰ ਛੱਡ ਕੇ ਨਹੀਂ ਜਾ ਸਕਦੇ। ਪਰ ਕਈ
ਦੇਖੋ ਜੀ, ਇਹਦੇ ਵਾਸਤੇ ਸਰਕਾਰ ਨੂੰ ਨਾ ਕੋਈ ਕਾਨੂੰਨ ਬਣਾਉਣਾ ਚਾਹੀਦਾ।
ਜੀ।
ਬਹੁਤ ਸਟੇਟਾਂ ਦੀਆਂ ਸਰਕਾਰਾਂ ਦੇ ਵਿੱਚ ਕਾਨੂੰਨ ਹੈਗੇ ਨੇ, ਹਿਮਾਚਲ ਦੇ ਵਿੱਚ ਕਾਨੂੰਨ ਹੈ, ਰਾਜਸਥਾਨ ਦੇ ਵਿੱਚ ਕਾਨੂੰਨ ਹੈ, ਉੱਤਰਾਖੰਡ ਦੇ ਵਿੱਚ ਕਾਨੂੰਨ ਹੈਗਾ, ਥੋੜਾ ਬਹੁਤਾ ਅਸਰ ਤਾਂ ਹਰਿਆਣੇ ਦੇ ਵਿੱਚ ਵੀ ਹੈਗਾ।
ਹੂੰ ਹੂੰ ਹੂੰ
ਮਤਲਬ ਕਾਫੀ ਇਸ ਤਰ੍ਹਾਂ ਦੇ ਹੈਗੇ ਨੇ ਵੀ ਪ੍ਰਵਾਸੀ ਬੰਦਾ ਕੰਮ ਕਰਨ ਦੇ ਵਾਸਤੇ ਆ ਸਕਦਾ ਹੈ, ਨਾ ਉਹਦਾ ਆਧਾਰ ਕਾਰਡ, ਨਾ ਵੋਟ ਕਾਰਡ ਤੇ ਨਾ ਕੋਈ ਪ੍ਰਾਪਰਟੀ ਖਰੀਦ ਸਕਦਾ।
ਹੂੰ
ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ, ਸਰਕਾਰ ਨੂੰ ਇਹਨਾਂ ਦਾ ਹਮਾਇਤ ਕਰਕੇ ਇਹਦੇ ਵਾਸਤੇ ਕਾਨੂੰਨ ਬਣਾਉਣਾ ਚਾਹੀਦਾ। ਲੋਕਾਂ ਦੇ ਵਿੱਚ ਜਿਹੜੀ ਭੰਬਲ ਭੂਸੇ ਦੀ ਸਥਿਤੀ ਬਣੀ ਹੋਈ ਹੈ ਇਹ ਨਾ ਬਣੇ, ਲੋਕ ਆਪੋ ਆਪਣੇ ਕੰਮਾਂ ਤੇ ਜਾਣ, ਆਪੋ ਆਪਣੇ ਕੰਮ ਕਰਨ, ਮਤਲਬ ਇਸ ਤਰ੍ਹਾਂ ਦੇ ਕਾਨੂੰਨ ਬਣਾਉਣ ਜੋ ਬਣੇ ਹੈ ਉਹਨਾਂ ਥੋੜਾ ਜਿਹਾ, ਕਿਉਂਕਿ ਜਥੇਬੰਦੀਆਂ ਨੇ ਮੈਡਮ, ਜੇ ਪੰਜਾਬੀ ਵੀ ਮਤਲਬ ਪੰਜਾਬੀ ਉਹ ਦੂਜੇ ਵੀ ਜਥੇਬੰਦੀਆਂ ਬਣਾਈ ਬੈਠੇ ਨੇ, ਇਸ ਕਰਕੇ ਮਾਹੌਲ ਹੈ ਜਿਹੜਾ ਟਕਰਾਅ ਦਾ ਨਹੀਂ ਬਣਨਾ ਚਾਹੀਦਾ।
ਜੀ। ਹੂੰ ਹੂੰ
ਸਾਨੂੰ ਸ਼ਾਂਤੀਪੂਰਵਕ ਬੈਠ ਕੇ, ਠੀਕ ਹੈ, ਪੰਚਾਇਤਾਂ ਦੇ ਮਤੇ ਨੇ, ਨਹੀਂ ਜਗ੍ਹਾ ਦੇ ਸਕਦੇ, ਕਿਰਾਏ ਵਾਲੇ ਉਠਾ ਸਕਦਾ, ਉਠਾਉਣਾ ਚਾਹੀਦਾ, ਮਤਲਬ ਉਹਨਾਂ ਦੀ ਰਿਹਾਇਸ਼ਾਂ ਨੇ ਜਿਹੜੀਆਂ ਉਰਾਂ ਪਰਾਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ।
ਹੂੰ
ਗੱਲ ਕਰ ਵੀ ਕੋਈ ਕੰਮ ਮਤਲਬ ਇਸ ਤਰ੍ਹਾਂ ਦਾ ਨਾ ਜਿਹੜਾ ਧੱਕੇ ਨਾਲ, ਇਹਦੇ ਨਾਲ ਥੋੜਾ ਜਿਹਾ ਪੰਜਾਬ ਦੇ ਵਿੱਚ ਲਾਂਬੂ ਲੱਗਦਾ।
ਜੀ। ਪਰ ਜੇਕਰ ਗੱਲ ਕਰੀਏ ਰਜਿੰਦਰ ਜੀ, ਜੇਕਰ ਗੱਲ ਕਰੀਏ ਤਾਂ ਸਾਡੇ ਧਾਰਮਿਕ ਅਵਸਥਾ ਦੀ, ਸਾਡੇ ਧਾਰਮਿਕ ਭਾਵਨਾਵਾਂ ਦੀ, ਤੇ ਜਿਹੜਾ ਪੰਜਾਬ ਹੈ ਬਹੁਤ ਹੀ ਜ਼ਿਆਦਾ ਭਾਵੁਕ ਤੇ ਧਾਰਮਿਕ ਲੋਕ ਹੈ ਜਿਹੜੇ ਪੰਜਾਬ ਦੇ ਵਾਸੀ ਨੇ। ਤੇ ਜਦੋਂ ਸੰਤ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੀਵਾਨ ਲਾਉਂਦੇ ਸੀ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਉਹਨਾਂ ਨੇ ਅੰਮ੍ਰਿਤ ਪਾਨ ਕਰਵਾ ਕੇ ਲੋਕਾਂ ਨੂੰ ਗੁਰੂ ਸਾਹਿਬ ਦੇ ਨਾਲ ਜੋੜਿਆ ਸੀਗਾ। ਪਰ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਉਹਨਾਂ ਦਾ ਜਿਹੜਾ ਪ੍ਰਚਾਰ ਕਰਨਾ ਬੰਦ ਕਰਵਾ ਦਿੱਤਾ ਗਿਆ ਸੀ। ਕੁਛ ਕੁ ਅਜਿਹੀਆਂ ਘਟਨਾਵਾਂ ਵਾਪਰੀਆਂ ਉਹਨਾਂ ਦੇ ਨਾਲ ਕਿ ਉਹਨਾਂ ਨੇ ਪ੍ਰਚਾਰ ਕਰਨਾ ਬੰਦ ਕਰ ਦਿੱਤਾ। ਪਰ ਜਦੋਂ ਗੜਗੱਜ ਜੀ ਆਏ ਨੇ, ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਨੇ ਦੁਬਾਰਾ ਉਹਨਾਂ ਨੂੰ ਉੱਥੇ ਹਰਮੰਦਰ ਸਾਹਿਬ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਪ੍ਰਚਾਰ ਹੈ ਜਿਹੜਾ ਦੀਵਾਨ ਲਾਉਣੇ ਦੁਬਾਰਾ ਸ਼ੁਰੂ ਕਰੋ, ਤਾਂ ਜੋ ਸਾਡਾ ਧਰਮ ਈਸਾਈ ਵਾਲੇ ਪਾਸੇ ਨਾ ਜਾਵੇ ਤੇ ਜਿਹੜੇ ਸਾਡੇ ਧਰਮ ਦੇ ਲੋਕ ਆ ਉਹ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨ ਤੇ ਬਾਣੀ ਵਾਲੇ ਬਣਨ। ਪਰ ਕਈ ਲੋਕ ਨੇ, ਜਿਵੇਂ ਕਿ ਹੁਣ ਬਿਹਾਰ ਦੇ ਲੋਕ ਆਏ ਸੀ, ਇੱਕ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੇ ਨੇ, ਸੁਰਿੰਦਰ ਸਿੰਘ ਜੀ ਗੁਰੂ ਵਾਲਾ ਬਣੀਏ ਵੀਰ ਜੀ, ਤੇ ਉਹਨਾਂ ਨੂੰ ਵੀ ਇਹਨਾਂ ਨੇ ਅੰਮ੍ਰਿਤ ਛਕਾ ਕੇ, ਠੀਕ ਹੈ ਕਿ ਗੁਰੂ ਮਹਾਰਾਜ ਦੇ ਲੜ ਲੱਗੇ ਨੇ, ਪਰ ਜੇਕਰ ਪਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਹੀ ਕੱਢਣਾ ਤੇ ਫਿਰ ਉਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ। ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਇਹੀ ਤਾਂ ਮੈਂ ਤੁਹਾਨੂੰ ਗੱਲ ਕਹੀ ਹੈ ਪਹਿਲਾਂ ਵੀ ਸਿੱਖ ਧਰਮ ਦੇ ਵਿੱਚ ਪ੍ਰਵਾਸੀ ਆ ਕੇ ਸਿੱਖ ਬਣ ਗਏ, ਉਹਨਾਂ ਦਾ ਕੀ ਕਰੋਗੇ ਤੁਸੀਂ?
ਹੂੰ ਜੀ।
ਦੂਸਰੀ ਗੱਲ, ਜਿਹੜੇ ਸਿੱਖ ਧਰਮ ਚੋਂ ਨਿਕਲ ਕੇ ਈਸਾਈ ਧਰਮ ਚ ਵਗ ਗਏ ਉਹਨਾਂ ਬਾਰੇ ਕੀ ਕਿਹਾ?
ਹੂੰ
ਮਤਲਬ ਇਹਦਾ ਸਾਰਾ ਹੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਮੈਡਮ।
ਜੀ।
ਕਿਉਂਕਿ ਜਿਹੜੇ ਸਾਡੇ ਬੱਚੇ ਨੇ ਉਹ ਸਿੱਖਿਆ ਭਾਲਦੇ ਨੇ, ਜਿਹੜੇ ਦੂਜੇ ਧਰਮਾਂ ਦੇ ਲੋਕ ਨੇ ਉਹ ਸਾਡੇ ਬੱਚਿਆਂ ਨੂੰ ਆਪਦੇ ਧਰਮ ਚ ਰਲਾਉਣ ਦੇ ਮਾਰੇ ਸਿੱਖਿਆ ਦੇ ਵਿੱਚ ਸਾਨੂੰ ਰਿਆਇਤ ਦਿੰਦੇ ਨੇ।
ਹੂੰ ਹੂੰ
ਜੇ ਹੁਣ ਗੱਲ ਕਰੀਏ ਵੀ MBBS ਦੀ ਐਡਮਿਸ਼ਨ ਹੈ, ਜੇ ਇਹ ਅੰਮ੍ਰਿਤਸਰ ਵਾਲੇ ਕਾਲਜ ਚ ਲਓ ਤਾਂ 90 ਲੱਖ ਰੁਪਈਏ, ਤੇ ਜੇ ਕਿਤੇ ਦੂਰਾਂ ਪਰ ਈਸਾਈਆਂ ਵਾਲੇ ਚ ਲਓ ਤਾਂ 40 ਲੱਖ ਰੁਪਈਏ।
ਹੂੰ ਹੂੰ ਹੂੰ
ਮੈਡਮ, ਗੱਲ ਤਾਂ ਇੱਥੇ ਹੈ ਨਾ ਵੀ ਇਹ ਸ਼੍ਰੋਮਣੀ ਕਮੇਟੀ ਦੇ ਕੰਮ ਨੇ। ਸ਼੍ਰੋਮਣੀ ਕਮੇਟੀ ਨੂੰ ਇਸ ਗੱਲ ਤੇ ਬੜੀ ਸੰਜੀਦਗੀ ਨਾਲ ਸੋਚਣਾ ਚਾਹੀਦਾ ਵੀ ਸਾਡਾ ਮਤਲਬ ਜਿਹੜਾ ਧਰਮ ਹੈ ਉਹਦੇ ਵਿੱਚੋਂ ਲੋਕ ਧਰਮ ਛੱਡ ਕੇ ਦੂਜੇ ਧਰਮ ਕਿਉਂ ਅਪਣਾ ਰਹੇ ਨੇ? ਇਹ ਸਿਰਫ ਇਕੱਲੀ ਸਿਆਸਤ ਕਰੀ ਜਾਂਦੇ ਨੇ।
ਜੀ
ਮਤਲਬ ਇਹਨਾਂ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਮੁੱਚੇ ਸਿੱਖਾਂ ਦੀ ਇਹ ਇੱਕ ਸੰਸਥਾ ਹੈ।
ਜੀ।
ਗੱਲ ਕਰ ਇਹ ਰਾਜਨੀਤਿਕ ਤੌਰ ਤੇ ਉੱਤੇ ਫਿਰ ਇਹ ਸਿੱਖਾਂ ਨਾਲੋਂ ਕੱਟ ਜਾਂਦੀ ਹੈ।
ਹੂੰ
ਇਸ ਕਰਕੇ ਮਤਲਬ ਜਿੰਨਾ ਚਿਰ ਅਸਲ ਹੱਲ ਜਲਦੀ ਤੋਂ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ, ਕਿਉਂਕਿ ਇਹਦੇ ਵਿੱਚ ਸਾਬਕਾ ਜੱਜ, ਸਾਬਕਾ IPS, ਹੋਰ ਬਹੁਤ ਵੱਡੇ ਅਫਸਰ, IRS ਕਿਹੜੇ ਹੁੰਦੇ ਕਾਫੀ ਨੇ, ਮਤਲਬ ਜਿਹੜੇ ਬਿਨਾਂ ਪੈਸਾ ਲਏ ਤੋਂ ਸੇਵਾ ਕਰਨੀ ਚਾਹੁੰਦੇ ਆ।
ਹੂੰ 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 ਜੀ ਜੀ।
ਗੱਲ ਕਰ ਜਿੰਨਾ ਚਿਰ ਇਹ ਰਾਜਨੀਤੀ ਮੁਕਤ ਨਹੀਂ ਹੁੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਓਨਾ ਚਿਰ ਇਹ ਇਸੇ ਤਰ੍ਹਾਂ ਚੱਲੀ ਜਾਊਗਾ।
ਹੂੰ ਜੀ।
ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿੰਦੇ ਕੁੰਡਾ, ਜਦੋਂ ਧਰਮ ਦਾ ਕੁੰਡਾ ਸਿਆਸਤ ਦੇ ਉੱਤੇ ਹੋਊਗਾ, ਫਿਰ ਸਿਆਸਤ ਸਹੀ ਕੰਮ ਕਰੂ।
ਹੂੰ
ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਪਿਛਲੇ 20-30 ਸਾਲ 'ਚ ਸਿਆਸਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਹੋ ਗਈ।
ਹੂੰ। ਪਰ ਇੱਕ ਗੱਲ ਹੋਰ ਵੀ ਹੈ, ਜਦੋਂ ਅਸੀਂ ਆਮ ਹੀ ਬੈਂਕਾਂ ਦੇ ਵਿੱਚ ਜਾਂਦੇ ਹਾਂ ਜਾਂ ਕਿਸੇ ਹਸਪੀਟਲ ਦੇ ਵਿੱਚ ਜਾਂਦੇ ਹਾਂ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਜਾਂਦੇ ਹਾਂ, ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਅਦਰ ਸਟੇਟ ਦੇ ਬੰਦੇ ਆ ਉਹਨਾਂ ਨੂੰ ਇੱਧਰ ਪੰਜਾਬ ਦੇ ਵਿੱਚ ਨੌਕਰੀ ਦਿੱਤੀ ਜਾਂਦੀ ਹੈ, ਜਿਹਦੇ ਨਾਲ ਸਾਡੇ ਬਜ਼ੁਰਗਾਂ ਨੂੰ ਭਾਸ਼ਾ ਦਾ ਵੀ ਜਿਹੜਾ ਥੋੜ੍ਹਾ ਜਿਹਾ ਹੈਗਾ ਫਰਕ ਪੈਂਦਾ ਕਿ ਉਹ ਹਿੰਦੀ ਦੇ ਵਿੱਚ ਗੱਲ ਕਰਦੇ ਨੇ, ਸਾਡੇ ਲੋਕ ਪੰਜਾਬੀ ਦੇ ਵਿੱਚ ਕਰਦੇ ਨੇ, ਜਿਨ੍ਹਾਂ ਨੂੰ ਕਿ ਉਹਨੂੰ ਸਮਝਣ ਦੀ ਵੀ ਦਿੱਕਤ ਆਉਂਦੀ ਹੈ।
ਹਾਂਜੀ,
ਪਰ ਮੈਨੂੰ ਲੱਗਦਾ ਵੀ ਜੇ ਪੰਜਾਬ ਦੇ ਲੋਕਾਂ ਨੂੰ ਪੰਜਾਬ 'ਚ ਹੀ ਰਹਿ ਕੇ ਨੌਕਰੀ ਦਿੱਤੀ ਜਾਵੇ ਤਾਂ ਬਿਹਾਰਾਂ ਦਾ ਜਾਂ ਕਿਸੇ ਹੋਰ ਸਟੇਟ ਦੇ ਬੰਦਿਆਂ ਦਾ ਇੱਧਰ ਆ ਕੇ ਵਸਨੀਕ ਹੋਣਾ ਹੀ ਆਪਣੇ ਆਪ ਹੀ ਘੱਟ ਹੋ ਜਾਏਗਾ।
ਦੇਖੋ ਜੀ, ਗੱਲ ਇਹ ਹੈ ਨਾ ਵੀ ਕਈ ਬੈਂਕ, ਜਿਵੇਂ ਹੁਣ ਬੈਂਕਾਂ ਨੇ ਜਾਂ ਹੋਰ ਕਈ ਅਦਾਰੇ ਨੇ ਜਿਹੜੇ ਇੰਟਰਨੈਸ਼ਨਲ ਜਾਂ ਇੰਟਰਨੈਸ਼ਨਲ ਨੇ, ਜਿਹੜੇ ਉਹਦਾ ਸਟਾਫ ਹੈ ਉਹ ਫਿਰ ਉਸ ਹਿਸਾਬ ਨਾਲ ਸਾਨੂੰ ਅਸੀਂ ਪੜ੍ਹਦੇ ਤਾਂ ਹਾਂ ਨਹੀਂ, ਸਾਡੇ ਬੱਚੇ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਦਾ ਇਹ ਮਾਨ ਸਨਮਾਨ ਨਹੀਂ ਕਰਦੇ।
ਹੂੰ ਹੂੰ
ਜੇ ਕੋਈ ਗਰੀਬ ਆਦਮੀ ਹੈ, ਉਹਦਾ ਬੱਚਾ ਪੜ੍ਹਦਾ ਤਾਂ ਉਹਨੂੰ ਇਹ ਮਾਣ ਨਹੀਂ ਦਿੰਦੇ ਹਨ, ਤੇ ਉਹਨੂੰ ਕਿਸੇ ਚੰਗੇ ਜੇ ਕਾਲਜ ਆ ਉਹਦੇ ਵਿੱਚ ਐਡਮਿਸ਼ਨ ਨਹੀਂ ਦਿੰਦੇ।
ਹੂੰ
ਇਹਨਾਂ ਦੀ ਸਿੱਖਿਆ ਜਿਹੜੀ ਉਹ ਮਹਿੰਗੀ ਹੈ, ਇਸ ਕਰਕੇ ਮਤਲਬ ਅਗਲਾ ਅਦਰ ਸਟੇਟ ਦੇ ਵਿੱਚ ਪੜ੍ਹਾਈ ਕਰਨ ਨੂੰ ਤਰਜੀਹ ਦਿੰਦਾ ਹੈਗਾ।
ਹੂੰ ਹੂੰ
ਫਿਰ ਜਦੋਂ ਉਹਨੂੰ ਉਹ ਕਿਸੇ ਪੇਪਰ ਦੀ ਤਿਆਰੀ ਕਰਕੇ ਟੈਸਟ ਕਰ ਕਲੀਅਰ ਕਰ ਲੈਂਦਾ, ਉਹ ਫਿਰ ਸਾਰੇ ਪੰਜਾਬ 'ਚ ਵੀ ਜਾਂਦਾ, ਹਰਿਆਣੇ 'ਚ ਵੀ ਜਾਂਦਾ, ਕਿਉਂਕਿ ਆਲ ਓਵਰ ਇੰਡੀਆ ਦੇ ਵਿੱਚ ਉਹਨੂੰ ਘੁਮਾ ਦਿੰਦੇ ਨੇ ਨੈਸ਼ਨਲ ਕੰਪਨੀਆਂ ਨੇ ਜਾਂ ਨੈਸ਼ਨਲ ਅਦਾਰੇ ਨੇ ਜਿਹੜੇ ਸਿੱਖਿਆ ਦੇ।
ਹੂੰ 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 ਜੀ।
ਇਸ ਕਰਕੇ ਗੱਲ ਤਾਂ ਇਹ ਹੋਊਗੀ ਵੀ ਸਾਡੇ ਪੜ੍ਹਾਈ ਉਸ ਲੈਵਲ ਦੀ ਹੋਵੇ ਜਿਸ ਲੈਵਲ ਦੇ ਵਿੱਚ ਪ੍ਰਵਾਸੀਆਂ ਦੇ ਬੰਦੇ ਨੇ, ਉਹ ਜਿਹੜਾ ਪੜ੍ਹ ਕੇ ਆਏ ਨੇ ਉਹ ਸਾਡੇ ਕੀ ਪੜ੍ਹ ਨਹੀਂ ਸਕਦੇ।
ਹੂੰ ਹੂੰ
ਬਦਕਿਸਮਤੀ ਇਹ ਹੈ ਵੀ ਸਾਡੀ ਲੀਡਰਸ਼ਿਪ ਸਾਡੇ ਬੱਚਿਆਂ ਨੂੰ ਪੜ੍ਹਨ ਦੇਣਾ ਚਾਹੁੰਦੀ ਨਹੀਂ, ਉਹਨਾਂ ਨੂੰ ਉਨੀ ਫੈਸਿਲਿਟੀ ਨਹੀਂ ਦਿੰਦੀ, ਉਹ ਉਹਦੀ ਆਰਥਿਕ ਮਦਦ ਨਹੀਂ ਕਰਦੀ।
ਹੂੰ ਹੂੰ ਜੀ।
ਮਤਲਬ ਕਈ ਥਾਵਾਂ ਦੇ ਉੱਤੇ ਮੈਡਮ ਮੈਂ ਇਹ ਦੇਖਿਆ ਵੀ ਬਣਾਏ ਉਹ ਜਿਹੜੇ ਕਮਰੇ ਨੇਗੇ ਚੰਡੀਗੜ੍ਹ ਦੇ ਵਿੱਚ ਹੈ ਇੱਕ 24-25 ਕਮਰੇ ਨੇ ਵੱਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ, ਗੱਲ ਕਰ ਉੱਥੇ ਰਹਿੰਦੀ ਤਾਂ ਪੁਲਿਸ ਹੈ।
ਹੂੰ ਹੂੰ ਜੀ, ਬਿਲਕੁਲ।
ਗੱਲ ਇਹ ਹੈ ਵੀ ਲੋਕਾਂ ਵਾਸਤੇ ਜਿਹੜੀ ਚੀਜ਼ ਬਣਦੀ ਹੈ ਉਹ ਲੋਕਾਂ ਵਾਸਤੇ ਨਹੀਂ ਰਹਿਣ ਦਿੱਤੀ ਜਾਂਦੀ, ਉਹਦਾ ਸਿਆਸੀਕਰਨ ਕਰਕੇ ਨਿੱਜੀ ਪ੍ਰਾਪਰਟੀ ਬਣਾਈ ਜਾਂਦੀ ਹੈ, ਜਿਹਦੇ ਕਰਕੇ ਪੰਜਾਬੀ ਲੋਕ ਅਸੀਂ ਪੜ੍ਹਨ ਤੋਂ ਪਿੱਛੇ ਰਹਿ ਜਾਂਦੇ ਹਾਂ।
ਹੂੰ ਜੀ
ਜੇ ਅਸੀਂ ਪੰਜਾਬੀ ਜਵਾਕ ਉਹਨਾਂ ਦੇ ਬਰਾਬਰ ਪੜ੍ਹੀਏ ਤਾਂ ਸਾਡੇ ਬੱਚੇ ਵੀ ਦੂਜੀਆਂ ਸਟੇਟਾਂ 'ਚ ਜਾ ਕੇ ਸਰਵਿਸ ਕਰ ਸਕਦੇ ਨੇ।
ਜੀ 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 ਬਿਲਕੁਲ। ਹੂੰ
ਗੱਲ ਕਰ ਵੀ ਸਾਨੂੰ ਪੜ੍ਹਨ ਦਾ ਮੌਕਾ ਨਹੀਂ ਦਿੱਤਾ। ਸਾਡੀ ਜਿਹੜਾ ਸਿੱਖਿਆ ਪ੍ਰਣਾਲੀ ਹੈ ਉਹਦੇ ਵਿੱਚ ਕਾਫੀ ਸੁਧਾਰ ਚਾਹੀਦਾ।
ਹੂੰ
ਜਿੰਨਾ ਚਿਰ ਸਾਡੀ ਸਿੱਖਿਆ ਦਾ ਮਿਆਰ ਨਹੀਂ ਉੱਚਾ ਚੱਕਿਆ ਜਾਂਦਾ, ਪ੍ਰਵਾਸੀ ਇਸੇ ਤਰ੍ਹਾਂ ਮਤਲਬ ਜਿਹੜੇ ਵੱਡੀਆਂ ਨੌਕਰੀਆਂ ਨੇ ਉਹਨਾਂ ਦੇ ਉੱਤੇ ਬਿਰਾਜਮਾਨ ਹੁੰਦੇ ਰਹਿਣਗੇ।
ਹੂੰ
ਕਿਉਂਕਿ ਮੈਡਮ ਇੱਕ ਗੱਲ ਹੋਰ ਦੱਸਦਾ ਵੀ ਇੱਕ ਯੂਪੀ ਹੈ, ਯੂਪੀ ਦੀ ਆਬਾਦੀ 30 ਕਰੋੜ ਹੈ ਤੇ ਸਾਡੀ ਆਬਾਦੀ 3 ਕਰੋੜ ਹੈ।
ਹੂੰ ਜੀ।
ਗੱਲ ਕਰ ਉਹਦੇ ਨਾਲੋਂ ਜਿਹੜੀ ਅਫਸਰਾਂ ਦੀ ਫੌਜ ਹੈ, ਜਿਹੜੀ ਬਾਹਰਲੇ ਦੇਸ਼ਾਂ ਬਾਹਰਲੀਆਂ ਸਟੇਟਾਂ ਦੇ ਅਫਸਰ ਨੇ ਉਹ ਪੰਜਾਬ ਦੇ ਵਿੱਚ ਅਫਸਰੀ ਕਰਦੇ ਨੇ।
ਹੂੰ ਹੂੰ
ਯੂਪੀ ਦੇ ਵਿੱਚ ਮੰਨ ਲਓ ਜੇ 10 ਨੇ ਤਾਂ ਪੰਜਾਬ ਦੇ ਵਿੱਚ 50 ਨੇ।
ਹੂੰ
ਇਹਨਾਂ ਚੀਜ਼ਾਂ ਦੇ ਉੱਤੇ ਅਸੀਂ ਥੋੜਾ ਜਿਹਾ ਮਤਲਬ ਗੌਰ ਫਰਮਾਉਣਾ ਚਾਹੁੰਦੇ ਹਾਂ ਵੀ ਸਰਕਾਰ ਗੌਰ ਕਰੇ, ਜਿਹੜੀ ਫਾਲਤੂ ਮਤਲਬ ਅਫਸਰਸ਼ਾਹੀ ਹੈ ਉਹਦਾ ਸਾਡੇ ਖਜ਼ਾਨੇ ਤੇ ਬੋਝ ਨਾ ਪਵੇ ਤੇ ਫਿਰ ਉਹ ਆਪਦੇ ਧਰਮ ਵਾਲੇ ਪਾਸੇ ਹੀ ਪ੍ਰਚਾਰ ਕਰਕੇ ਜਾਂ ਲੋਕਾਂ ਦੇ ਕੰਮ ਕਰਕੇ ਮਤਲਬ ਉਧਰ ਦੀ ਖਿੱਚਣ ਦੀ ਕੋਸ਼ਿਸ਼ ਕਰਦੇ ਨੇ।
ਹੂੰ ਹੂੰ
ਇਹ ਸਾਨੂੰ ਇਹਨਾਂ ਕਾਫੀ ਗੱਲਾਂ ਤੋਂ ਨਹੀਂ ਮਤਲਬ ਅਸੀਂ ਧਾਰਮਿਕ ਜਾਂ ਪੰਜਾਬ ਵਾਲੇ ਪਾਸੋਂ ਨਿਘਾਰ ਵਾਲੇ ਪਾਸੇ ਜਾਈ ਜਾਵਾਂਗੇ। ਇਹ ਜਿੰਨਾ ਚਿਰ ਸਾਡੀਆਂ ਸੰਸਥਾਵਾਂ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਸਿੱਖ ਹਿੰਦੂਆਂ ਦੀ ਹੈ ਜਿਹੜੀ ਕੋਈ ਵੱਡੀ ਇਸ ਤਰ੍ਹਾਂ ਪੰਜਾਬ ਦੀ ਜਾਂ ਕੋਈ ਹੋਰ ਜਿਹੜੀ ਸਾਨੂੰ ਕਹਿੰਦੀ ਹੈ ਵੀ ਅਸੀਂ ਖੇਤਰੀ, ਮਤਲਬ ਜਿੰਨਾ ਚਿਰ ਉਹ ਬਾਕੀ ਸਾਡੀ ਖੇਤਰੀ ਨਹੀਂ ਬਣ ਕੇ ਸਾਡਾ ਕੰਮ ਕਰਦੀ, ਓਨਾ ਚਿਰ ਸਾਡਾ ਇਹੀ ਹਾਲ ਰਹੂਗਾ।
ਹੂੰ
ਸਾਨੂੰ ਸਮਝਣਾ ਪੈਣਾ ਵੀ ਕਿਹੜੀ ਪਾਰਟੀ ਸਾਡੀ ਖੇਤਰੀ ਹੈ, ਕਿਹੜਾ ਬੰਦਾ ਪੰਜਾਬ ਦੇ ਵਿੱਚ ਰਹਿੰਦਾ, ਕਿਹੜਾ ਬੰਦਾ ਦਿੱਲੀ ਦੇ ਵਿੱਚ ਰਹਿੰਦਾ, ਕਿਹੜਾ ਬੰਦਾ ਗੁਜਰਾਤ ਦੇ ਵਿੱਚ ਰਹਿੰਦਾ, ਉੱਥੋਂ ਸਾਡੀ ਕਮਾਂਡ ਕਰੀ ਜਾਂਦੇ ਨੇ, ਕਹੀ ਸਾਨੂੰ ਖੇਤਰੀ ਜਾਂਦੇ ਨੇ।
ਜੀ। ਹੂੰ
ਸਾਨੂੰ ਇਹ ਲੋਕਾਂ ਨੂੰ ਵੀ ਸਮਝਣਾ ਪੈਣਾ।
ਜੀ ਜੀ ਬਿਲਕੁਲ। ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ।
ਧੰਨਵਾਦ ਜੀ ਸਰ।
ਜੀ। ਸੋ ਦੋਸਤੋ, ਇਹ ਸੀ ਰਜਿੰਦਰ ਜੀ, ਜੋ ਕਿ ਅਕਸਰ ਹੀ ਸਾਡੇ ਨਾਲ ਕਾਲਰ ਤੇ ਜੁੜਦੇ ਰਹਿੰਦੇ ਨੇ ਤੇ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕਰਦੇ ਰਹਿੰਦੇ ਨੇ। ਜੇਕਰ ਗੱਲ ਕਰਦੇ ਹਾਂ ਪ੍ਰਵਾਸੀਆਂ ਦੀ, ਤਾਂ ਜਿਵੇਂ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਇੱਕ ਕਾਨੂੰਨ ਬਣਾ ਕੇ ਦੇਣਾ ਚਾਹੀਦਾ ਜਿਸ ਦੇ ਜ਼ਰੀਏ ਇੱਕ ਪੈਟਰਨ ਹੋਣਾ ਚਾਹੀਦਾ, ਜੇ ਪੰਜਾਬ ਦੇ ਵਿੱਚ ਆਉਣਾ ਤਾਂ ਕਿਸ ਤਰੀਕੇ ਦੇ ਨਾਲ ਤੇ ਕੀ ਤੁਸੀਂ ਕੰਮ ਕਰ ਸਕਦੇ ਹੋ। ਇੱਕ ਜਿਵੇਂ ਕਹਿੰਦੇ ਨੇ ਕਿ ਫਾਰਮ ਭਰਿਆ ਜਾਵੇ ਕਿ ਜੇਕਰ ਤੁਸੀਂ ਰੇਹੜੀਆਂ ਫੜੀਆਂ ਲਾਣੀਆਂ ਨੇ ਤਾਂ ਉਹਦੇ ਲਈ ਤੁਹਾਨੂੰ ਇਹ ਚੀਜ਼ਾਂ ਕਰਨੀਆਂ ਪੈਣੀਆਂ ਨੇ। ਜੇ ਮਕਾਨ ਖਰੀਦਣ ਦੇ ਉੱਪਰ ਉਹਨਾਂ ਦੇ ਪਾਬੰਦੀ ਲਾ ਦੇਣੀ ਚਾਹੀਦੀ ਹੈ, ਕੋਈ ਜ਼ਮੀਨ ਜਾਇਦਾਦ, ਕੋਈ ਵਹੀਕਲ, ਕੁਛ ਅਜਿਹੀਆਂ ਚੀਜ਼ਾਂ ਨਾ ਖਰੀਦ ਸਕਣ ਜਿਨ੍ਹਾਂ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਸਨੀਕਾਂ ਨੂੰ ਜਾਂ ਬੱਚਿਆਂ ਨੂੰ ਜਾਂ ਸਾਡੀਆਂ ਔਰਤਾਂ ਨੂੰ ਕੋਈ ਨੁਕਸਾਨ ਹੋਵੇ। ਅਕਸਰ ਹੀ ਦੇਖਦੇ ਆਉਂਦੇ ਹਾਂ ਕਿ ਜਦੋਂ ਬਾਜ਼ਾਰਾਂ ਦੇ ਵਿੱਚ ਅਸੀਂ ਬਾਹਰ ਨਿਕਲਦੇ ਹਾਂ ਤਾਂ ਜਿਹੜੇ ਪ੍ਰਵਾਸੀ ਨੇ ਉਹਨਾਂ ਦੀ ਗਿਣਤੀ ਜਿਹੜੀ ਵੱਡੀ ਮਾਤਰਾ ਦੇ ਵਿੱਚ ਪਾਈ ਜਾਂਦੀ ਹੈ, ਤੇ ਜਦੋਂ ਕੋਈ ਨਾ ਕੋਈ ਘਟਨਾ ਵਾਪਰਦੀ ਹੈ ਤਾਂ ਆਏ ਦਿਨ ਬਾਜ਼ਾਰਾਂ ਦੇ ਵਿੱਚ ਜਿਹੜਾ ਪ੍ਰਵਾਸੀਆਂ ਦੇ ਨਾਲ ਲੜਾਈ ਝਗੜੇ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀਆਂ ਵੀ ਦਿਖਦੀਆਂ ਨੇ। ਪਰ ਉੱਥੇ ਹੀ ਜਦੋਂ ਗੱਲ ਕਰਦੇ ਹਾਂ ਅਸੀਂ ਹੁਸ਼ਿਆਰਪੁਰ ਦੇ ਬੱਚੇ ਦੀ, ਇੱਕ ਛੋਟੇ ਜਿਹੇ ਦੀ, ਜਦੋਂ ਉਸਦੇ ਬਾਪ ਨੂੰ ਇਹ ਪੁੱਛਿਆ ਜਾਂਦਾ ਕਿ ਤੁਸੀਂ ਉਸ ਨੂੰ ਆਖਰੀ ਟਾਈਮ ਕਦੋਂ ਮਿਲੇ ਸੀ, ਤੁਹਾਡੀ ਆਖਰੀ ਵਾਰ ਦੀ ਗੱਲ ਕੀ ਸੀ ਉਹਦੇ ਨਾਲ, ਤਾਂ ਬੜੀ ਤਰਾਸਦੀ ਭਰੀ ਉਹਦਾ ਇੱਕ ਮੈਸੇਜ ਸੀਗਾ ਸਾਰਿਆਂ ਦੇ ਲਈ। ਕਹਿੰਦਾ ਜਦ ਮੈਂ ਸਵੇਰੇ ਗਿਆ ਘਰੋਂ ਕੰਮ ਤੇ ਉਦੋਂ ਵੀ ਸੁੱਤਾ ਹੋਇਆ ਸੀ, ਤੇ ਜਦ ਮੈਂ ਘਰੇ ਵਾਪਸ ਆਇਆ ਕੰਮ ਤੋਂ ਤੇ ਉਦੋਂ ਵੀ ਉਹ ਸੁੱਤਾ ਹੋਇਆ ਸੀ, ਤੇ ਮੈਂ ਆਪਣੇ ਪੁੱਤ ਦੀ ਆਵਾਜ਼ ਜਿਹੜੀ ਮੇਰੇ ਕੰਨਾਂ ਦੇ ਵਿੱਚ ਲਾਸਟ ਟਾਈਮ ਦੀ ਵੀ ਨਹੀਂ ਪਈ, ਤੇ ਮੈਂ ਉਹਦੇ ਨਾਲ ਕੋਈ ਬੋਲ ਸਾਂਝਾ ਨਹੀਂ ਕਰ ਪਾਇਆ। ਸ਼ਾਇਦ ਜਿਹੜੀ ਉਹਦੇ ਲਾਸਟ ਟਾਈਮ ਦਾ ਜਿਹੜਾ ਉਹ ਪੀੜ ਹੈ, ਉਹ ਸਿਰਫ ਉਹ ਮਾਂ-ਬਾਪ ਤੇ ਉਹੀ ਸਮਝ ਸਕਦੇ ਨੇ, ਤੇ ਜਿਹੜੇ ਰਿਸ਼ਤੇਦਾਰਾਂ ਤੇ ਇੰਨਾ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ। ਤੇ ਇਹਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਨੇ ਵੀ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ, ਤੇ ਕਾਫੀ ਪੋਲੀਟੀਕਲ ਲੀਡਰ ਨੇ ਜਿਹੜੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕਰਨ ਜਾ ਰਹੇ ਨੇ ਤੇ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਜਿਹੜੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਦੋਸਤੋ, ਇਹ ਸੀ ਅੱਜ 11 ਵਜੇ ਦੀ ਲਾਈਵ ਦੀ ਅਪਡੇਟ, ਤੇ ਕੋਈ ਨਵਾਂ ਹੋਰ ਮੁੱਦਾ ਲੈ ਕੇ ਅਸੀਂ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ।